ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਜਿਹੜੀ ਦੋਸਤੀ ਹੁੰਦੀ ਆ, ਉਹਦੀਆਂ ਉਦਾਹਰਨਾਂ, ਜੇ ਸਭ ਤੋਂ ਵਧੀਆ ਦੋਸਤੀ ਦੀ ਉਦਾਹਰਨ ਦੇਖਣੀ ਹੋਵੇ ਤੇ ਉਹ ਕ੍ਰਿਸ਼ਨ ਜੀ ਮਹਾਰਾਜ ਦੀ ਜ਼ਿੰਦਗੀ ਦੇ ਵਿੱਚੋਂ ਜਿਹੜੀ ਆ ਉਹ ਦੇਖਣ ਨੂੰ ਮਿਲਦੀ ਆ, ਜਿਹਦਾ ਜ਼ਿਕਰ ਗੁਰਬਾਣੀ ਵਿੱਚ ਵੀ ਆਉਂਦਾ ਆ। ਸੁਧਾਮਾ ਕ੍ਰਿਸ਼ਨ ਜੀ ਦਾ ਬਚਪਨ ਦਾ ਦੋਸਤ ਆ। ਉਹ ਇਕੱਠੇ ਖੇਡਦੇ ਆ, ਜਿੱਥੇ ਉਹ ਗੋਕੁਲ ਦੇ ਵਿੱਚ ਉਹ ਰਹਿੰਦੇ ਆ, ਉੱਥੇ ਉਹ ਇਕੱਠੇ ਗਾਈਆਂ ਚਾਰਦੇ ਆ, ਕੰਮ ਕਰਦੇ ਆ, ਖੇਡਦੇ ਆ। ਵੱਡੇ ਹੁੰਦੇ ਆ ਤੇ ਕ੍ਰਿਸ਼ਨ ਜੀ ਜਿਹੜੇ ਆ ਉਹ ਮਥੁਰਾ ਚਲੇ ਜਾਂਦੇ ਆ। ਉੱਥੇ ਜਿਹੜਾ ਆ ਰਾਜਾ ਕੰਸ ਆ, ਉਹਦਾ ਉਹ ਵੱਧ ਕਰਦੇ ਆ, ਉੱਥੇ ਦਾ ਰਾਜ ਭਾਗ। ਉਹ ਤੋਂ ਬਾਅਦ ਫਿਰ ਹੋਰ ਰਾਜਾਂ ਦੇ ਵਿੱਚ ਜਿਹੜੇ ਆ ਉਹ ਰਾਜ ਕਰਦੇ ਆ, ਦਵਾਰਕਾ। ਤੇ ਜਿਹੜਾ ਸੁਧਾਮਾ ਆ ਉਹ ਉੱਥੇ ਉਸੇ ਪਿੰਡ ਦੇ ਵਿੱਚ ਹੁੰਦਾ ਆ। ਉਹ ਉਸੇ ਤਰ੍ਹਾਂ ਦੀ ਜ਼ਿੰਦਗੀ ਜਿਹੜੀ ਆ ਉਹ ਜਿਉਂਦਾ ਆ। ਉਹਦਾ ਵਿਆਹ ਹੁੰਦਾ ਆ, ਉਹਦੀ ਵਾਈਫ ਆ, ਬੱਚੇ ਆ, ਪਰ ਗਰੀਬ ਬਹੁਤ ਆ। ਉਹਦੇ ਕੋਲ ਬਹੁਤਾ ਕੁਝ ਨਹੀਂ ਹੈਗਾ ਕਿ ਉਹ ਆਪਣੇ ਬੱਚਿਆਂ ਦਾ ਵਧੀਆ ਪਾਲਣ ਪੋਸ਼ਣ ਕਰ ਸਕੇ। ਇੱਕ ਜਿਹੜੀ ਆ ਗਰੀਬਾਂ ਵਾਲੀ ਜ਼ਿੰਦਗੀ ਜਿਹੜੀ ਆ ਉਹ ਜੀਂਦਾ ਪਿਆ ਆ। ਤੇ ਉਹਦੀ ਜਿਹੜੀ ਵਾਈਫ ਆ ਉਹ ਇੱਕ ਦਿਨ ਉਹਨੂੰ ਕਹਿੰਦੀ ਆ ਕਿ ਤੁਸੀਂ ਦੱਸਦੇ ਹੁੰਦੇ ਆ ਕਿ ਕ੍ਰਿਸ਼ਨ ਜੀ ਜਿਹੜੇ ਆ ਤੁਹਾਡੇ ਦੋਸਤ ਸੀਗੇ, ਬਚਪਨ ਦੇ ਵਿੱਚ ਇਕੱਠੇ ਖੇਡੇ ਆ, ਬਹੁਤ ਜ਼ਿਆਦਾ ਮਿੱਤਰਤਾ ਸੀ ਤੁਹਾਡੇ ਵਿੱਚ। ਉਹ ਕਹਿੰਦਾ, ਉਹ ਤਾਂ ਹੈਗੀ ਆ। ਉਹ ਕਹਿੰਦੇ, ਉਹ ਇਸ ਵੇਲੇ ਰਾਜਾ ਆ, ਵੀ ਤੁਸੀਂ ਕਿਉਂ ਨਹੀਂ ਜਾ ਕੇ ਉਹਨਾਂ ਨੂੰ ਮਿਲਦੇ, ਆਪਣੇ ਲਈ ਮਦਦ ਲੈਂਦੇ? ਕਹਿੰਦਾ, ਮੈਂ ਇਸ ਤਰ੍ਹਾਂ ਨਹੀਂ ਕਰ ਸਕਦਾ। ਵਾਈਫ ਕਹਿੰਦੀ, ਕਿਉਂ ਨਹੀਂ ਕਰ ਸਕਦੀ? ਵੀ ਤੁਸੀਂ ਦੋਸਤ ਆ, ਦੋਸਤ ਤੋਂ ਮਦਦ ਜੇ ਨਾ ਲਈ ਤਾਂ ਹੋਰ ਕਿਸ ਤੋਂ ਲੈਣੀ ਆ? ਜ਼ਿਆਦਾ ਜ਼ੋਰ ਪਾਉਂਦੀ ਆ ਵਾਈਫ ਜਿਹੜੀ ਆ ਉਹ। ਇੱਕ ਦਿਨ ਸੁਧਾਮਾ ਜਿਹੜਾ ਆ ਉਹ ਕ੍ਰਿਸ਼ਨ ਜੀ ਵੱਲ, ਜਿੱਥੇ ਉਹ ਰਾਜ ਕਰਦੇ ਹੁੰਦੇ, ਉੱਧਰ ਨੂੰ ਚੱਲ ਪੈਂਦੇ ਆ ਪੈਦਲ, ਕਿਉਂਕਿ ਇੰਨੇ ਪੈਸੇ ਹੈ ਨਹੀਂ ਕਿ ਉਹ ਕੋਈ ਇੰਤਜ਼ਾਮ ਕਰ ਸਕਣ। ਘਰ ਦੇ ਜਿਹੜੇ ਆ ਉਹ ਖਾਣਾ ਪੀਣਾ ਜਿਹੜਾ ਉਹ ਆਪਣੀ ਪੋਟਲੀ ਨਾਲ ਬੰਨ੍ਹ ਲੈਂਦੇ ਆ, ਸਮਾਨ ਬੰਨ੍ਹ ਲੈਂਦੇ ਆ, ਡੰਡੇ ਦੇ ਨਾਲ ਬੰਨ੍ਹ ਕੇ ਤਾਂ ਉਹ ਕ੍ਰਿਸ਼ਨ ਜੀ ਵੱਲ ਤੁਰ ਪੈਂਦੇ ਆ ਨੰਗੇ ਪੈਰੀਂ।
ਹੁਣ ਤੁਰ ਤੁਰ ਕੇ ਜਦੋਂ ਉੱਥੇ ਪਹੁੰਚਦੇ ਆ ਤੇ ਜਿਹੜੇ ਆ ਉਹ ਰਾਜ ਮਹਿਲ ਦੇ ਉੱਥੇ ਜਿਹੜੇ ਗੇਟ ਕੀਪਰ ਆ, ਦਵਾਰਪਾਲ ਆ, ਉਹ ਖੜ੍ਹੇ ਆ। ਉਹ ਜਾਂ ਦੇਖਦੇ ਬੰਦਾ ਜਿਹੜਾ ਉਹ ਫਟਿਆ ਹਾਲ ਆ ਰਿਹਾ, ਪੈਰ ਵੀ ਨੰਗੇ ਆ, ਘੱਟਾ ਚੜ੍ਹਿਆ ਹੋਇਆ, ਮਿੱਟੀ, ਕੱਪੜੇ ਜਿਹੜੇ ਆ ਉਹ ਖਰਾਬ ਹੋਏ ਆ, ਫਟੇ ਹੋਏ ਆ ਅਤੇ ਕਈ ਦਿਨ ਤੋਂ ਜਿੱਦਾਂ ਨਹਾਇਆ ਨਹੀਂ ਹੁੰਦਾ, ਇੱਦਾਂ ਦਾ ਜਿਹੜਾ ਉਹਦਾ ਹਾਲ ਹੋਇਆ ਆ। ਅਤੇ ਉਹ ਕਿੱਧਰ ਨੂੰ ਆ ਰਿਹਾ? ਮਹਿਲ ਵੱਲ ਨੂੰ ਹੀ। ਉਹਨੂੰ ਰੋਕ ਦਿੰਦੇ ਆ, ਉਹ ਰੁਕ ਜਾ, ਰੁਕ ਜਾ। ਉਹ ਕਹਿੰਦਾ ਹਾਂਜੀ। ਉਹ ਕਹਿੰਦਾ ਵੀ ਤੂੰ ਕਿੱਧਰ ਨੂੰ? ਉਹ ਕਹਿੰਦਾ ਮੈਂ ਕ੍ਰਿਸ਼ਨ ਜੀ ਨੂੰ ਮਿਲਣਾ। ਉਹ ਕਹਿੰਦੇ ਉਹ ਤਾਂ ਰਾਜੇ ਆ, ਵੀ ਤੂੰ ਆਪਣਾ ਹਾਲ ਦੇਖਿਆ ਵੀ ਕ੍ਰਿਸ਼ਨ ਜੀ ਜਿਹੜੇ ਆ ਉਹ ਵੱਡੇ ਵੱਡੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ, ਉੱਤੇ ਰਾਜੇ ਮਹਾਰਾਜੇ ਉਹਨਾਂ ਨੂੰ ਮਿਲਣ ਆਉਂਦੇ ਆ ਅਤੇ ਤੂੰ ਆਹ ਨੰਗੇ ਪੈਰੀਂ, ਮਿੱਟੀ ਚੜ੍ਹੀ ਹੋਈ ਆ, ਕੱਪੜੇ ਤੇਰੇ ਫਟੇ ਹੋਏ ਆ ਅਤੇ ਤੂੰ ਗੱਲਾਂ ਕਰ ਰਿਹਾ ਕਿ ਮੈਂ ਕ੍ਰਿਸ਼ਨ ਜੀ ਨੂੰ ਮਿਲਣਾ। ਉਹ ਕਹਿੰਦਾ ਮੇਰਾ ਦੋਸਤ ਆ ਉਹ, ਜਿਹੜਾ ਕ੍ਰਿਸ਼ਨ ਆ, ਤੁਹਾਡਾ ਰਾਜਾ ਆ, ਉਹ ਮੇਰਾ ਦੋਸਤ ਆ। ਉਹ ਕਹਿੰਦਾ ਤੇਰਾ ਦੋਸਤ ਹੋ ਹੀ ਨਹੀਂ ਸਕਦਾ। ਕਹਿੰਦਾ ਤੁਸੀਂ ਇੱਕ ਵਾਰੀ ਸੁਨੇਹਾ ਭੇਜ ਦਿਓ। ਉਹ ਕਹਿੰਦਾ ਸੁਨੇਹਾ ਭੇਜਣ ਦੀ ਕੋਈ ਗੱਲ ਹੀ ਨਹੀਂ ਹੈਗੀ, ਵੀ ਤੂੰ ਮੁੜ ਜਾ। ਫਿਰ ਉਹ ਜਿਹੜਾ ਦਵਾਰਪਾਲ ਆ ਉਹ ਕਹਿੰਦਾ ਚਲੋ, ਉਹਨੂੰ ਕਿੰਨੀ ਦੇਰ ਉਹਦਾ ਇੰਤਜ਼ਾਰ, ਜਦੋਂ ਉਹ ਨਹੀਂ ਜਾਂਦਾ ਉੱਥੋਂ, ਉੱਥੇ ਬੈਠਾ ਰਹਿੰਦਾ। ਫਿਰ ਕਹਿੰਦੇ ਚਲੋ ਆਪਾਂ ਕ੍ਰਿਸ਼ਨ ਜੀ ਨੂੰ ਦੱਸ ਦਿੰਦੇ ਹਾਂ। ਜਦੋਂ ਦਰਬਾਰ ਲੱਗਦਾ, ਕ੍ਰਿਸ਼ਨ ਜੀ ਸਾਹਮਣੇ ਜਿਹੜੇ ਆ ਉਹ ਰਾਜਗੱਦੀ 'ਤੇ ਬਹਿੰਦੇ, ਇਨਸਾਫ ਕਰਦੇ ਆ ਅਤੇ ਉਸ ਵੇਲੇ ਆ ਕੇ ਜਿਹੜਾ ਦਵਾਰਪਾਲ ਆ ਉਹ ਗੇਟਕੀਪਰ ਆ ਕੇ ਦੱਸਦਾ ਆ ਕਿ ਕੋਈ ਤੁਹਾਨੂੰ ਮਿਲਣੇ ਨੂੰ ਉੱਥੇ ਬਾਹਰ ਬੈਠਾ ਆ, ਕਿੰਨਾ ਹੀ ਸਮਾਂ ਹੋ ਗਿਆ ਅਤੇ ਉਹ ਤੁਹਾਨੂੰ ਆਪਣਾ ਦੋਸਤ ਦੱਸਦਾ। ਉਹ ਕਹਿੰਦਾ ਨਾਮ ਨਹੀਂ ਦੱਸਿਆ। ਕ੍ਰਿਸ਼ਨ ਜੀ ਨੇ ਪੁੱਛਦੇ ਉਹਦਾ ਨਾਮ ਕੀ ਆ? ਉਹ ਕਹਿੰਦੇ ਸੁਧਾਮਾ। ਹੈਂ, ਸੁਧਾਮਾ ਆਇਆ? ਕ੍ਰਿਸ਼ਨ ਜੀ ਦੀਆਂ ਅੱਖਾਂ ਛਲਕੀਆਂ, ਚਾਅ ਚੜ੍ਹ ਗਿਆ। ਆਪਣੇ ਸਿੰਘਾਸਣ ਦੇ ਉੱਤੋਂ ਉਸੇ ਵੇਲੇ ਉੱਠਦੇ ਆ, ਉੱਧਰ ਨੂੰ ਭੱਜਦੇ ਆ। ਉਹ ਕਹਿੰਦੇ ਗੇਟਕੀਪਰ ਜਿਹੜੇ ਦਵਾਰਪਾਲ ਆ, ਕਹਿੰਦੇ ਸੁਨੇਹਾ ਦੇ ਦਿੰਦੇ ਆ। ਕਹਿੰਦਾ ਨਹੀਂ, ਮੈਂ ਆਪੇ ਲੈ ਕੇ ਆਊਂਗਾ। ਜਦੋਂ ਬਾਹਰ ਨਿਕਲਦੇ ਆ ਦਰਵਾਜ਼ੇ ਤੋਂ, ਸੁਧਾਮਾ ਖੜ੍ਹਾ ਆ ਮੂਹਰੇ।
ਕ੍ਰਿਸ਼ਨ ਜੀ ਉੱਥੋਂ ਹੀ ਡੰਡੌਤ ਕਰਦੇ ਆ, ਮੱਥਾ ਟੇਕਦੇ ਆ, ਜਾ ਕੇ ਲਿਬੜੇ ਤਿਬੜੇ ਨੂੰ ਸੀਨੇ ਨਾਲ ਲਾ ਲੈਂਦੇ ਆ, ਗਲ ਲਾ ਲੈਂਦੇ ਆ, ਉਹ ਰੋਂਦੇ ਆ, ਉਹਨੂੰ ਲੈ ਕੇ ਆਉਂਦੇ ਅੰਦਰ। ਜਿਹੜੇ ਸਿੰਘਾਸਣ 'ਤੇ ਬੈਠੇ ਹੁੰਦੇ ਆ ਉਹਦੇ ਉੱਤੇ ਉਹਨੂੰ ਬਿਠਾਲਦੇ ਆ। ਬਿਠਾਲ ਕੇ ਜਿਹੜੇ ਉਹਦਾ ਹਾਲ ਹੋਇਆ ਹੁੰਦਾ, ਜਿਹੜੇ ਉਹਦੇ ਪੈਰ ਇੱਦਾਂ ਘੱਟੇ ਨਾਲ ਹੁੰਦੇ ਆ, ਗਰਮ ਪਾਣੀ ਲਿਆ ਕੇ ਉਹਦੇ ਵਿੱਚ ਉਹ ਗੁਲਾਬ ਵਗੈਰਾ ਪੱਤੀਆਂ ਉਹਦੇ ਨਾਲ ਉਹ ਦੁੱਧ ਪਾ ਕੇ ਉਹਦੇ ਪੈਰ ਧੋਂਦੇ ਆ, ਉਹਦੀ ਸੇਵਾ ਕਰਦੇ, ਉਹਦੇ ਕੱਪੜੇ ਚੇਂਜ ਕਰਾਉਂਦੇ ਆ, ਉਹਨੂੰ ਨਹਿਲਾਉਂਦੇ ਆ। ਵੀ ਤੂੰ ਦੱਸਿਆ ਨਹੀਂ। ਉਹ ਕਹਿੰਦਾ ਤੁਸੀਂ ਪੁੱਛਿਆ ਨਹੀਂ ਕਦੇ। ਕਹਿੰਦਾ ਕਿਵੇਂ ਆ ਹਾਲ ਸਾਰਾ ਉੱਥੇ ਗੋਕਲ ਦਾ ਹਾਲ ਚਾਲ ਪੁੱਛਦੇ ਆ ਵੀ ਕੀ ਕੀ ਉੱਥੇ ਚੱਲਦਾ ਆ, ਮੇਰੇ ਲਈ ਕੁਛ ਲੈ ਕੇ ਨਹੀਂ ਆਇਆ। ਉਹ ਕਹਿੰਦਾ ਆਲਾ ਦੁਆਲਾ ਦੇਖਦਾ ਇੱਦਾਂ, ਮਹਿਲਾਂ ਵੱਲ ਨੂੰ ਦੇਖਦਾ, ਫਿਰ ਪੁੱਛਦੇ ਆ ਮੇਰੇ ਲਈ ਕੁਛ ਲੈ ਕੇ ਨਹੀਂ ਆਇਆ ਗੋਕਲ ਤੋਂ। ਕਹਿੰਦਾ ਤੁਹਾਡੀ ਭਾਬੀ ਨੇ ਆ ਚੌਲ ਭੇਜੇ ਆ, ਕੱਚੇ ਚੌਲ ਆ, ਕਿੱਥੇ ਆ? ਕ੍ਰਿਸ਼ਨ ਜੀ ਦੇਖਦੇ ਆ, ਉਹ ਪੋਟਲੀ 'ਚ ਬੰਨੇ ਹੁੰਦੇ ਆ, ਖੋਲ੍ਹਦੇ ਆ, ਇੱਕਦਮ ਹੀ ਖੋਲ੍ਹਦੇ ਆ, ਹਫੜਾ ਦਫੜੀ ਦੇ ਵਿੱਚ ਚੌਲ ਚੱਕ ਕੇ ਮੂੰਹ 'ਚ ਪਾ ਲੈਂਦੇ ਆ। ਮਜ਼ਾ ਆ ਗਿਆ, ਆਨੰਦ ਆ ਗਿਆ। ਸੁਧਾਮੇ ਦੀਆਂ ਅੱਖਾਂ ਜਿਹੜੀਆਂ ਲਗਾਤਾਰ ਵਗ ਰਹੀਆਂ, ਰੋ ਰਿਹਾ ਉਹ। ਕਿੱਦਾਂ ਦਾ ਤੇਰਾ ਰਹਿਣ ਸਹਿਣ ਘਰ? ਉਹ ਕਹਿੰਦਾ ਮੈਂ ਵੈਸੇ ਤਾਂ ਆਉਣਾ ਨਹੀਂ ਸੀ, ਮੇਰੇ ਘਰ ਵਾਲੀ ਇੱਦਾਂ ਦਾ ਕਹਿੰਦੀ ਹੈ ਵੀ ਤੁਹਾਡਾ ਮਿੱਤਰ ਹੈ ਇੱਦਾਂ। ਉਹ ਕਹਿੰਦੇ ਠੀਕ ਆ, ਕੋਈ ਗੱਲ ਨਹੀਂ, ਵੀ ਤੂੰ ਇੱਥੇ ਰਹਿਣਾ ਹਾਲੇ, ਜਾਣਾ ਨਹੀਂ ਹੈਗਾ। ਉਹਦਾ ਵਧੀਆ ਪ੍ਰਬੰਧ ਕਰਦੇ ਆ, ਉਹਦਾ ਜਿਹੜੇ ਉਹਦੇ ਕੱਪੜੇ ਸਾਰੇ ਉਹਨੂੰ ਬਣਾ ਕੇ ਦਿੰਦੇ ਆ, ਉੱਥੇ ਰਹਿਣ ਦਾ ਇੰਤਜ਼ਾਮ ਵਧੀਆ ਰਾਜਿਆਂ ਵਾਂਗ ਉਹਦਾ ਕਰਦੇ ਆ। ਅਤੇ ਆਪਣੇ ਜਿਹੜੇ ਆ ਉਹ ਕਰਿੰਦੇ ਹੁੰਦੇ, ਕਰਮਚਾਰੀ ਹੁੰਦੇ ਆ, ਉਹਨਾਂ ਨੂੰ ਕਹਿ ਦਿੰਦੇ ਕਿ ਉਹਦਾ ਜਿਹੜਾ ਘਰ ਆ ਉਹ ਉੱਥੇ ਉਹ ਬਣਾਇਆ ਜਾਵੇ। ਕੰਮ ਸ਼ੁਰੂ ਹੋ ਜਾਂਦਾ, ਉਨਾ ਚਿਰ ਉਹਨੂੰ ਉੱਥੇ ਰੱਖਦੇ ਆ, ਉਹਦਾ ਘਰ ਬਣਾ ਦਿੰਦੇ ਆ, ਵਧੀਆ ਮਹਿਲ ਬਣ ਜਾਂਦਾ ਉੱਥੇ, ਸੋਹਣਾ ਘਰ ਬਣ ਜਾਂਦਾ, ਉਸ ਵੇਲੇ ਦੇ ਹਿਸਾਬ ਨਾਲ ਵਧੀਆ ਘਰ ਬਣ ਜਾਂਦਾ। ਫਿਰ ਉਹਨੂੰ ਕਹਿੰਦੇ ਆ ਕਿ ਹਾਲਾਂਕਿ ਉਹਨੂੰ ਸੁਧਾਮੇ ਨੂੰ ਇੰਨਾ ਕਹਿਣ ਦਾ ਉਹਨੂੰ ਹੌਸਲਾ ਨਹੀਂ ਪੈ ਰਿਹਾ ਕਿ ਮੈਂ ਆਪਣੇ ਮਿੱਤਰ ਨੂੰ ਕਿਵੇਂ ਕਹਾਂ। ਬਸ ਇਸੇ ਤਰ੍ਹਾਂ ਮਿਲ ਗਿਲ ਕੇ ਜਦੋਂ ਮਹੀਨਾ ਡੇਢ ਮਹੀਨਾ ਹੁੰਦਾ ਆ, ਉੱਥੋਂ ਮੈਨੂੰ ਕਹਿੰਦਾ ਇਜਾਜ਼ਤ ਦਿਓ। ਹੁਣ ਉਹਨੂੰ ਘਰ ਵਾਲੀ ਦਾ ਵੀ ਚੇਤਾ ਆਉਂਦਾ ਆ ਵੀ ਮੈਨੂੰ ਉਹਨੇ ਕਿਹਾ ਸੀ ਕਿ ਉਹਨਾਂ ਤੋਂ ਮਦਦ ਲਈ ਹੈ ਨਾ, ਪਰ ਕ੍ਰਿਸ਼ਨ ਜੀ ਨੇ ਕੋਈ ਮਦਦ ਨਹੀਂ ਕੀਤੀ। ਹਾਂ, ਮੇਰੀ ਸੇਵਾ ਕੀਤੀ ਆ, ਠੀਕ ਆ, ਮੇਰਾ ਮਿੱਤਰ ਆ, ਜੋ ਵੀ ਆ।
ਚੁੱਪ ਕਰਕੇ ਉੱਥੋਂ ਤੁਰ ਪੈਂਦੇ, ਹੌਸਲਾ ਨਹੀਂ ਪੈਂਦਾ ਕਿ ਮੈਂ ਕਿਵੇਂ ਕਹਾਂ। ਕ੍ਰਿਸ਼ਨ ਜੀ ਉਹਨਾਂ ਨੂੰ ਛੱਡਣ ਆਉਂਦੇ ਆ, ਉਹਨੂੰ ਉਹਦੀ ਸਵਾਰੀ ਉਹਨੂੰ ਬਣਾ ਕੇ ਦਿੰਦੇ ਆ। ਜਦੋਂ ਉਹ ਘਰ ਵਾਪਸ ਆਉਂਦਾ ਤਾਂ ਦੇਖਦਾ ਮਹਿਲ ਬਣਿਆ ਹੁੰਦਾ, ਘਰ ਬਣਿਆ ਹੁੰਦਾ, ਸਾਰੀਆਂ ਸਹੂਲਤਾਂ ਘਰ ਦੇ ਵਿੱਚ ਹੁੰਦੀਆਂ, ਜੋ ਚਾਹੀਦਾ ਹੁੰਦਾ, ਖਾਣਾ ਪੀਣਾ ਸਭ ਕੁਝ ਉਹਦਾ ਹੁੰਦਾ ਆ। ਸੋ ਕਹਿਣ ਦਾ ਮਤਲਬ ਕਿ ਜਿਹੜੀ ਮਿੱਤਰਤਾ ਹੁੰਦੀ ਆ ਉਹ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਆ, ਜਿਹੜੀ ਮਿਸਾਲ ਕ੍ਰਿਸ਼ਨ ਜੀ ਨੇ ਦਿੱਤੀ ਆ ਆਪਣੀ ਲਾਈਫ ਦੇ ਵਿੱਚ। ਤੇ ਉਹਨਾਂ ਦਾ ਜਾਣੀ ਕਿ ਜਿਹਦੇ ਨਾਲ ਵੀ ਉਹਨਾਂ ਦੀ ਮਿੱਤਰਤਾ ਸੀ, ਉਹਦੇ ਨਾਲ ਉਹਨੇ ਆਖਰੀ ਸਾਹਾਂ ਤੱਕ ਨਿਭਾਈ ਆ, ਚਾਹੇ ਉਹ ਅਰਜਨ ਹੋਵੇ, ਚਾਹੇ ਸੁਧਾਮਾ ਸੀ ਜਾਂ ਰਾਧਾ ਆ, ਤੇ ਜਾਂ ਫਿਰ ਜਿਹੜੇ ਆ ਉਹ ਗੋਕੁਲ ਧਾਮ ਵਾਲੇ ਜਿਹੜੇ ਉੱਥੇ ਦੇ ਵਸਨੀਕ ਸੀਗੇ, ਜਿਹੜਾ ਵੀ ਕੋਈ ਮਿਲਦਾ ਸੀਗਾ ਉਹਦੇ ਨਾਲ ਉਹ ਮਿੱਤਰਤਾ ਨਿਭਾਉਂਦੇ ਸੀਗੇ। ਮਿੱਤਰਤਾ ਇਸੇ ਤਰ੍ਹਾਂ ਦੀ ਹੋਣੀ ਚਾਹੀਦੀ ਆ, ਅਸੀਂ ਹਰੇਕ ਦੇ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੋਇਆ ਕਰੀਏ। ਇਹ ਜ਼ਰੂਰੀ ਨਹੀਂ ਹੁੰਦਾ ਕਿ ਅਗਲਾ ਕਹੇ ਸਾਨੂੰ ਫੇਰ ਹੀ ਸਾਨੂੰ ਪਤਾ ਲੱਗਦਾ ਆ। ਮਿੱਤਰਤਾ ਉਹੀ ਹੈ ਜੋ ਬਿਨਾਂ ਕਹੇ ਤੇ ਤੁਹਾਡੀ ਦਿਲ ਦੀ ਗੱਲ ਜਿਹੜੀ ਆ ਉਹ ਸਮਝ ਲਵੇ, ਬੁੱਝ ਲਵੇ ਤੇ ਉਹਦੇ ਲਈ ਤੁਹਾਡੀ ਜਿਹੜੀ ਆ ਉਹ ਹੈਲਪ ਕਰੇ। ਕੋਈ ਚੀਜ਼ ਕਹਿ ਕੇ ਮੰਗਾਈ ਤਾਂ ਕੀ ਮੰਗਾਈ। ਸਾਡੇ ਬਹੁਤ ਸਾਰੇ ਮਿੱਤਰ, ਰਿਸ਼ਤੇਦਾਰ ਜਾਂ ਹੋਰ ਵਧੀਆ ਜ਼ਿੰਦਗੀ ਜੀਂਦੇ ਹੁੰਦੇ ਆ, ਬਾਹਰ ਗਏ ਹੁੰਦੇ ਆ ਜਾਂ ਹੋਰ ਕਿਤੇ ਹੁੰਦੇ ਆ, ਤੇ ਕਈ ਵਾਰ ਉਹਨਾਂ ਦੇ ਜਿਹੜੇ ਆ ਉਹ ਇੱਧਰ ਰਿਸ਼ਤੇਦਾਰ, ਉਹਨਾਂ ਦੇ ਮਿੱਤਰ, ਉਹ ਖਸਤਾ ਹਾਲਤ, ਕਈ ਵਾਰ ਹਾਲਾਤਾਂ ਨਾਲ ਮਜਬੂਰ ਹੁੰਦੇ। ਕਈ ਵਾਰ ਤਾਂ ਚਲੋ ਕੋਈ ਕੰਮ ਨਹੀਂ ਕਰਦਾ, ਉਹ ਗੱਲ ਵੱਖਰੀ ਆ, ਕਈ ਵਾਰ ਹਾਲਾਤ ਹੀ ਇੱਦਾਂ ਦੇ ਬਣ ਜਾਂਦੇ ਆ, ਪਰ ਉਹ ਮਿੱਤਰ ਕਾਹਦਾ ਜਿਹਨੂੰ ਉਹਦੇ ਹਾਲਾਤ ਨਹੀਂ ਦਿਸਦੇ ਹੈਗੇ। ਕੁਝ ਨਾ ਕੁਝ ਜਿੰਨਾ ਵੀ ਹੋ ਸਕਦਾ ਆ ਅਗਲੇ ਦੀ ਕੰਮ ਦੇ ਵਿੱਚ ਕਿਸੇ ਤਰ੍ਹਾਂ ਵੀ ਹੈਲਪ ਜ਼ਰੂਰ ਕਰਨੀ ਚਾਹੀਦੀ ਆ। ਅਸਲੀ ਮਿੱਤਰਤਾ ਉਹੀ ਹੁੰਦੀ ਆ ਜੋ ਬਿਨਾਂ ਕਹੇ ਹੀ ਅਗਲੇ ਨੂੰ ਬੁੱਝ ਲਵੇ, ਜਾਣ ਲਵੇ, ਉਹਦੀ ਜਿਹੜੀ ਮਦਦ ਕਰੇ, ਉਹਦੀ ਹਰ ਇੱਕ ਪੱਖੋਂ ਉਹਦੀ ਜਿਹੜੀ ਆ ਉਹ ਹੈਲਪ ਹੋ ਜਾਣੀ ਚਾਹੀਦੀ ਆ। ਉਹੀ ਮਿੱਤਰਤਾ ਹੁੰਦੀ ਆ, ਨਾ ਕਿ ਅਗਲੇ ਨੂੰ ਲਾ ਲਾ ਕੇ ਦੇਖੇ ਕਿ ਇਹ ਕੀ ਕਰਦਾ, ਕਿੰਨੇ ਜੋਗਾ, ਕੀ ਕਰ ਸਕਦਾ ਆ। ਉਹ ਮਿੱਤਰਤਾ ਨਹੀਂ ਹੁੰਦੀ ਹੈਗੀ। ਮਿੱਤਰਤਾ ਉਹੀ ਆ ਜੋ ਦਿਲੋਂ ਹੋਵੇ ਤੇ ਸਾਰੀ ਜ਼ਿੰਦਗੀ ਨਿਭੇ, ਆਖਰੀ ਸਾਹਾਂ ਤੱਕ ਨਿਭੇ। ਤੇ ਇਹ ਵੀ ਚੀਜ਼ ਹੁੰਦੀ ਆ ਕਿ ਅਗਲੇ ਨੇ ਸਾਡਾ ਇਹ ਨਹੀਂ ਕਿ ਅਸੀਂ ਆਸ ਲਾਈ ਬੈਠੇ ਰਹੀਏ ਕਿ ਉਹਨੇ ਕੀਤਾ ਕਿ ਨਹੀਂ ਕੀਤਾ ਫੇਰ ਹੀ ਸਾਡੀ ਮਿੱਤਰਤਾ ਹੋਊਗੀ। ਨਹੀਂ, ਉਹ ਮਿੱਤਰਤਾ ਮਿੱਤਰਤਾ ਹੀ ਹੁੰਦੀ ਆ। ਉਹ ਬਿਨਾਂ ਕੁਝ ਦਿੱਤੇ ਲਏ ਤੇ ਵੀ ਉਵੇਂ ਹੀ ਕਾਇਮ ਰਹਿਣੀ ਚਾਹੀਦੀ ਆ, ਉਹਦੇ ਵਿੱਚ ਕੋਈ ਫਰਕ ਨਹੀਂ ਪੈਣਾ ਚਾਹੀਦਾ। ਅਸਲੀ ਮਿੱਤਰਤਾ ਜਿਹੜੀ ਆ ਉਹ ਇਹੀ ਹੁੰਦੀ ਆ ਜੋ ਅੰਦਰ ਨੂੰ ਸਮਝ ਸਕੀਏ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। Thank you, love you.